ਸਰ ਕੱਲਣਾ ਨਵਦਾਤਿਆ ਸੀਗਾ ਪਹਿਲੇ ਤੇ ਰਾਤ ਨੂੰ ਰੋਟੀ ਖਾਧੀ ਆ 8:30-9:00 ਵਜੇ ਦੇ ਕਰੀਬ ਰੋਟੀ ਖਾਣ ਤੋਂ ਬਾਅਦ ਅਸੀਂ ਸੋ ਗਏ ਆ ਤੇ ਜਦੋਂ ਸੌਣ ਤੋਂ ਬਾਅਦ ਥੋੜਾ ਜਿਹਾ ਉੱਠੇ ਮੈਡਮ ਮੇਰੇ ਉੱਥੇ ਮੈਨੂੰ ਉਠਾਇਆ ਵੀ ਉਠੋ ਤੇ ਉਹ ਇਹਨਾਂ ਨੂੰ ਥੋੜਾ ਜਾਂ ਲੱਗਿਆ ਵੀ ਦਿਮਾਗ ਸੁੰਨ ਹੋਇਆ ਪਿਆ ਥੋੜਾ ਜਿਹਾ 5 ਮਿੰਟ ਮੈਨੂੰ ਲੱਗਿਆ ਮੇਰੇ ਵੀ ਸੌਣਾ ਮੈਨਾਂ ਨੂੰ ਮਿਲਿਆ ਪਾਣੀ ਲਿਆਇਆ ਕਿਚਨ ਵਿੱਚੋਂ ਬਾਥੂਮ ਲੜਖਨ ਨੰਦਾ ਆਇਆ ਉਹ ਉਸ ਅਲੜਦਾ ਥੋੜਾ ਜਿਹਾ ਪਾਣੀ ਇਹਨਾਂ ਨੂੰ ਪਿਆ ਪਾਣੀ ਪੀਣ ਤੋਂ ਬਾਅਦ ਮੈਨੂੰ ਮਾਉਂਟੇਨ ਆ ਗਈ ਹੈ ਦੋ ਤਿੰਨ ਮਾਉਂਟੇਨ ਆਈਆਂ ਮੈਨੂੰ ਮੈਂ ਕਰਕੇ ਆਇਆ ਫਿਰ ਇਹਨਾਂ ਨੂੰ ਆ ਗਈ ਹੈ ਤੇ ਥੋੜਾ ਜਿਹਾ ਅਸੀਂ ਠੀਕ ਨਿਸਬੀਬ ਕੀਤਾ ਤੇ ਫਿਰ ਅਸੀਂ ਇੱਥੇ ਕੋ ਡਾਕਟਰ ਗਿਆ ਡਾਕਟਰ ਸਾਹਿਬ ਨਾਲ ਤੇ ਇਹ ਕਹਿੰਦੇ ਵੀ ਇੱਥੇ ਆ ਜਾਓ ਇੱਥੇ ਆ ਕੇ ਇਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਤੇ ਅਸੀਂ ਅੱਗੇ ਨਾਲੋਂ ਠੀਕ ਆ ਪਦੋ ਮਿਲਾਵਟ ਕੋਈ ਛੋੜੋ ਵੇਖੋ ਆਟੇ ਵਿੱਚ ਮਿਲਾਵਟ ਚੀਜ਼ ਹੈ ਚਾਵਲਾ ਇੱਕ ਸੀ ਗਈ ਵੀ ਇੱਥੇ ਮਦੀਜ ਹੋਰ ਵੀ ਕਾਫੀ ਪਏ ਹੋਏ ਆ ਇਹ ਹੈ ਤਾਂ ਹੁਣ ਉੱਥੋਂ ਪਤਾ ਲੱਗੇਗਾ ਹਨ ਵੀ ਆਪਾਂ ਨੂੰ ਕਿਸ ਸੀ ਤੋਂ ਫੂਡ ਪਾਈ ਨਹੀਂ ਕਿੱਥੋਂ ਹੋਈ ਹੈ ਹੋ ਕੇ ਜੋ ਮਾਮਲਾ ਸਾਹਮਣੇ ਆਇਆ ਹੈ ਅੱਜ ਬੜੀ ਦੁੱਖ ਵਾਲੀ ਗੱਲ ਲੱਗ ਰਹੀ ਹੈ ਕਿ ਇੱਕ ਧਰਮ ਦੇ ਨਾਂ ਦੇ ਉੱਤੇ ਔਰ ਜੋ ਲੋਕਾਂ ਦਾ ਸ਼ਰਧਾ ਹੁੰਦੀ ਹੈ ਇਸ ਫੂਡ ਦੇ ਪ੍ਰਤੀ ਤੇ ਉਹਨਾਂ ਦੇ ਵਿੱਚ ਮਿਕਸਿੰਗ ਕੀਤੀ ਜਾ ਰਹੀ ਹੈ ਪੁਰਾਣੇ ਹਾਜੈਨਿਕ ਤੋਂ ਚੈੱਕ ਕੀਤੇ ਬਿਨਾਂ ਇਹ ਸਪਲਾਈ ਦਿੱਤਾ ਜਾ ਰਿਹਾ ਹੈ ਇਹਨਾਂ ਲੋਕਾਂ ਦੇ ਖਿਲਾਫ ਸਖਤ ਸਜ਼ਾ ਹੋਣੀ ਚਾਹੀਦੀ ਇੱਥੇ ਕੀ ਮਾਮਲਾ ਤੁਹਾਡੇ ਸਾਹਮਣੇ ਆਇਆ ਹੈ ਇਹ ਵਰਕਰਜ਼ ਨੇ ਇਹ ਵਰਕਰਜ਼ ਨੇ ਰਾਤੀ ਕਿਤੇ ਆਟਾ ਲੈਂਦਾ ਜੋ ਖਾਧਾ ਸਾਰੇ ਬਿਮਾਰ ਪਏ ਨੇ ਕੂਟੀਆਂ ਇੱਕ ਦੋ ਜਣੇ ਹਸਪੀਟਲ ਦੇ ਦਾਖਲ ਨੇ ਬਾਕੀ ਤੁਸੀਂ ਦੇਖਿਆ ਸਾਰਾ ਲੋਕ ਕਮਰੇ ਦੀ ਬਿਮਾਰ ਪਏ ਨੇ ਕੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਖਾਣ ਜਿਹੜੇ ਮਲਾਵਟ ਕਰਦੇ ਆ ਲਾਲਚ ਖਣੋ ਇਹਨਾਂ ਨੂੰ ਬਿਲਕੁਲ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ

ये बजा इन्होंने व्रत रखा था व्रत रखा तो शाम के टाइम इन्होंने तोड़ा तो आटा लेके आए थे बाजार से जब आटा लेके आए तो उन्होंने पूड़िया बनाई जब खाया खा के अंदर लेट गए असी तर लेटे एकदम तो ये गुड़िया रहने लगी चला पापा पापा मुझे चक्कर आ रहा है मैं, मैं सोचा भी आप या, तो नहीं आएगी खुल चल रहा है जब देखा तो उसे उठा तो उठाए उल्टी एक को आई फिर अरे खड़ी नहीं हुई तो फिर ले जाए बाहर पा लिए जब बाहर पाया फिर हमने सरदार जी को फोन किया मैं वीर जी ऐसे घर पे आ जाओ हमारे परेशान गुड़िया ज़्यादा है तो बोले ठीक है फिर एक तुरंत तो आए उन्होंने इंजेक्शन लगाए देखे की इनकी तो गंभीर ज्यादा हालत है में ज्यादा पड़े हुई है थोड़ा सा तो खाते खेल फिर हॉस्पिटल रहा अभी कितने परिवार के में हालत पांचों की क्या नाम है तुम्हारा मेरा संजू कहाँ पे रहते हो

जी आटल एक क्या है शाम की खाया चक्कर आए उल्टी चक्कर उल्टी चक्कर पाँच जन को कहाँ से लेके आए थे दुकान से बाजार से कौन सी दुकान से वो दुकान तो देखिए नाम नहीं पढ़ पाया इतना हाँ जी कि, कितने लोगों ने खाया पांच लोग थे हम पांचों ने खाया हाँ जी अभी कितने बीमार है पांचों बीमार है बाबू जी क्या हो रहा है चक्कर और उल्टी से आ रहे हैं क्या नाम है तुम्हारा सुनील नहीं खा पाए इतना मैंने थोड़ी खाया जिन्होंने खाया ना उन सबको आने लगा चक्कर उल्टी रात से ही हम 11 बजे से परेशान है सभी तो और क्या खाया क्या था वो दड़ुओ का आटा लेके आए चावल भी लेके आए थे चावल में कुछ नहीं था चावल खाए दोपहर में कुछ नहीं हुआ जैसे हमने आटा भी पूड़िया बनाई वो खाई उनसे ज्यादा हो गए हम लोग परेशान और क्या कहते सब भी ने खाए सबको होने लगा एकदम से कहाँ से लाए कहाँ से बाजार में दुकान है हम पहली बार उस दुकान से सामान लेके आए रातों का सारे सामान लेके आए तो वो बाकी सब तो सही था बस आटे में पता ही नहीं क्या हो गया सभी को उल्टी और चक्कर रचना अपने आप से <coughs> शरीर का प्राय बहुत ज्यादा अभी दवाई ली डॉक्टर के पास गए हाँ जी रात को तो डॉक्टर आए टीके लगा के गए हैं क्या नाम है आपका गायत्री खाना खाया शाम को

ਕਾਂ ਪਰ ਰਹਤੇ ਹੋ ਬੱਚੀ ਵਾਲਾ ਚੌਕ ਹਰਕਿਸ਼ਨ ਸਿਨੇਮਾ ਦੇ ਪਿੱਛੇ ਬਾਅਦ ਸਭ ਕੀ ਨਾਮ ਹੈ ਤੁਹਾਡਾ ਰੈਨੂ ਪਤਾਈ ਹੈ ਲੋਕਾਂ ਨੂੰ ਕਿ ਜਦੋਂ ਮੈਂ ਵਰਤਕ ਕਿਸੇ ਨਾਲ ਇੱਕ ਵਾਰ ਤੇ ਖਾਦੇ ਜੀ ਖਾਦੇ ਜੀ ਰਾਟੇ ਵਰਤਲੇ ਖਾਂਦੇ ਨੇ ਉਹਨਾਂ ਨੂੰ ਉਲਟੀਆਂ ਤੇ ਬਰਾੜ ਚੱਕਣ ਵਾਲਾ ਤੇ ਬੀਪੀ ਲੱਗਿਆ ਜਿੰਨੇ ਕੁੜੀ ਪੱਠੀ ਵਿਚੇ ਇੰਦ ਤੇ ਸ਼ੁਕਰ ਕਾ ਫਿਲ ਹੋ ਗਈ ਸੀ ਹੂੰ ਤੇ ਰਾਤ ਦੇ ਇੱਕ ਵੀ ਸਿਬਾਰਾ ਕੇ ਤੇ ਟਾਕੀ ਟ੍ਰਿਪਲ ਲਗਾਈਆਂ ਨੇ ਅੱਲੇ ਵੀ ਸਟੇਬਲ ਨਹੀਂ ਹੋਈ ਪੂਰੀ ਪਾਇਨ ਟ੍ਰਿਪਲ ਲਗਾਈਆਂ ਦੇ ਬਸ ਸਟੇਬਲ ਹੀ ਬੜੀ ਹੋ ਗਈ ਕੀ ਕਾਰਨ ਕੀ ਕਾਰਨ ਬਸ ਯੋ ਜੋ ਨਿਆਰਟੀ ਵਰਤ ਲਗਾਟ ਕਦੋਂ ਦਿਨ ਚੋਰੀ ਹੋਰੇ ਉਹ ਦਿਨਾਂ ਅੱਜ ਮੈਂ ਕਿਹਾ ਸੀ ਬੁੜਾ ਟੀਜਾ ਜਦ ਨਹੀਂ ਸਹੀ ਤੇ ਬਿਲਕੁਲ ਜੀ ਫੂਡ ਪੋਇਜ਼ਨ ਕਹਿ ਸਕਦੇ ਫੂਡ ਹੋਏ ਕੁਲੀ ਯਾਰ ਜੀ ਆਈ ਹੈ ਜੀ ਆਟੇ ਦੇ ਵਿੱਚ ਬੜੀ ਸ਼ਹਿਰ ਦੇ ਵਿੱਚ ਕਈ ਲੋਕ ਬਿਮਾਰ ਹੋ ਗਏ ਦੜੌਆਂ ਦਾ ਆਟਾ ਖਾਣ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਜਲਾਲਾਬਾਦ ਸ਼ਹਿਰ ਵਾਸੀਆਂ ਨੂੰ ਜਾਮਾ ਤਾ ਦੀ ਇਲਾਕਾ ਇਨ ਵਾਸੀਆਂ ਨੂੰ ਜਾਮਾ ਤਾ ਦੀ ਮੈਂ ਬੰਟੀ ਕਰਾਨਾ ਯੂਨ ਦਾ ਇੱਕ ਮੈਂਬਰ ਹੋ ਰਿਹਾ ਸਾਡੇ ਕੋਲ ਆਟਾ ਵੇਚਨੋਂ 50 ਸਾਲ ਹੋ ਗਏ ਜੀ ਔਰ ਜੋ ਅਸੀਂ ਆਟਾ ਵੇਚੀਦਾ ਰਿਟੇਲ ਵੇਚੀਦਾ ਹੌਲਸੇਲ ਵੇਚੀਦਾ ਉਹੀ ਅਸੀਂ ਘਰੇ ਖਾਈਦਾ ਇੱਕੋ ਆਟੇ ਦੀ ਕੁਆਲਿਟੀ ਬਚਾਈਦੀ ਹੈ ਉਹ 50 ਸਾਲ ਲੋਕਾਂ ਨੂੰ ਸਾਨੂੰ ਆਟਾ ਵੇਚਦਿਆਂ ਨੂੰ ਇਹ ਕੁਦਰਤ ਵੱਲੋਂ ਕੋਈ ਕੋਈ ਇੱਕ ਦੇ ਦੁਕਾਨਦਾਰ ਕੋਲ ਕੋਹ ਪੁਰਾਣਾ ਆਟਾ ਪਿਆ ਹੋਣਾ ਜੀ ਜਿੰਦੇ ਕਾਰਨ ਕੋਈ ਸਮੱਸਿਆ ਆ ਗਈ ਹੈ ਵਰਨਾ ਅਜ ਤਿਕਨ ਜਲਾਲਾਬਾਦ ਦੇ ਵਿੱਚ 50 ਸਾਲਾਂ ਦਾ ਇਤਿਹਾਸ ਹੈ ਕਦੇ ਕੋਈ ਸ਼ਿਕਾਇਤ ਨਹੀਂ ਆਟੇ ਦੀ ਹੁਣ ਮੈਂ ਕਦੇ ਕਿਸੇ ਤਰ੍ਹਾਂ ਕੇ ਦੀ ਕੋਈ ਅਸਿਫ ਨਹੀਂ ਬਚਾਰੇ ਦੁਕਾਨਦਾਰਾਂ ਨੂੰ ਇੱਕ ਅਪੀਲ ਕਰਦੇ ਆ ਕਿ ਜਿਸ ਬੰਦੇ ਕੋਲ ਵੀ ਕੋਈ ਪੁਰਾਣਾ ਆਟਾ ਪਿਆ ਆਪਦੇ ਆਪਿਆਂ ਨਾ ਗਊਸ਼ਾਲਾ ਜੀਵਾ ਵੀਆ ਨੂੰ ਕਰ ਰਹੇ ਨੇ ਮਾਲੀ ਜੋ ਡਿਸਟ੍ਰਿਕਟ ਕਰਾ ਕਰੀ ਉਹਨੂੰ ਜੀ ਪਰ ਇਸ ਤਰੀਕੇ ਨਾਲ ਬਾਜ਼ਾਰ ਚ ਨਾ ਵੇਚੇ ਸਾਡੇ ਸ਼ਹਿਰ ਵਾਸੀ ਸਾਡੇ ਆਪ ਦੇ ਪਰਿਵਾਰ ਨੇ ਜੀ ਅਸੀਂ ਹਸਪੀਟਲ ਵੀ ਜਾ ਰਹੇ ਹਾਂ ਕੋ ਉਹਨਾਂ ਦਾ ਕੋਈ ਪਤਾ ਲੈਣ ਜਿਸ ਬੰਦੇ ਨੂੰ ਕੋਈ ਥੋੜੀ ਬੋਧੀ ਸਮੱਸਿਆ ਹੋਈ ਹੈ ਜੀ ਤੇ ਬਾਕੀ ਫਿਰ ਵੀ ਅਸੀਂ ਹੱਥ ਜੋੜ ਕੇ ਸਾਰੇ ਦੁਕਾਨਦਾਰਾਂ ਨੂੰ ਅਪੀਲ ਕਰਦੇ ਹਾਂ ਵੀ ਸੌਦਾ ਉਹ ਵਿੱਚੋਂ ਜਿਹੜਾ ਘਰੇ ਖਾਣਾ ਹੈ ਔਰ ਅਸੀਂ ਮਾਤਾ ਰਣੀ ਨੂੰ ਮੰਨਣਾ ਲਾ ਵਾਲਾ ਖੁਦਾ ਭਗਤਾਂ ਜੀ ਔਰ ਅਸੀਂ ਸੌ ਖਾ ਕੇ ਕਹਿੰਦੇ ਅਸੀਂ ਠੀਕਾ ਨਾਟੇ ਦੇ ਵਿੱਚ ਕੋਲ ਖਲੋ ਕੇ ਬਸਾਈਦਾ ਮੰਗਦੇ ਗੈਰੰਡਰ ਤੋਂ ਕਦੇ ਕੋਈ ਦੂਜੀ ਚੀਜ਼ ਨਹੀਂ ਆਦੀ ਭਾਈ ਚੌੜਾ ਸਾਡੇ ਕੋਲ ਮੇਰੇ ਮਲੋਟ ਜਾਂਦਾ ਮੇਰੀ ਭਤੀਜਿਆਂ ਦੇ ਸਾਲੀ ਮੇਰੇ ਆਪੀਲੇ ਵਾਂਗ ਸਾਰੇ ਡਿਸਟ੍ਰਿਕਟਾਂ ਦੇ ਨਾਲ ਕੋਈ ਜਲਾਲਾਬਾ ਚਾਟ ਜਾਂਦਾ ਯਾਨੀ ਬੁਰੀ ਆਟੇ ਦੀ ਠੋਕ ਹੋ ਜਾ ਕੇ ਡੰਕੇ ਦੀ ਚੌੜ ਤੇ ਗਈ ਤੇ ਆਟੇ 'ਚ ਕੋਈ ਕੰਪਲੈਟ ਆਵੇ ਸੀ ਜ਼ਿੰਮੇਵਾਰ ਹਰੇਕ ਤਰ੍ਹਾਂ ਦੀ ਜ਼ਿੰਮੇਵਾਰੀ ਸਾਡੀ ਆ ਜੀ ਪਰ ਉਹਨੇ ਇੱਥੇ ਕੁਝ ਇੱਕ ਦੁਕਾਨਦਾਰਾਂ ਨੇ ਜਿਹੜਾ ਵੇਚਿਆ ਸੀ ਉਹ ਖਾ ਕੇ ਲੋਕ ਬਿਮਾਰ ਹੋ ਗਏ ਨਾ ਉਹ ਉਹਦੇ ਬਾਰੇ ਕੀ ਕਹੋਗੇ ਮੈਂ ਕਹਿੰਦਾ ਸਰ ਕਿਸੇ ਕਿਸੇ ਦੁਕਾਨਦਾਰ ਕੋਲ ਕਿ ਪਿਛਲੇ ਸਾਲ ਦਾ ਕੋਈ ਬਚਾਪਾ ਹੋ ਸਕਦਾ ਜੀ ਇਹ ਕਿਸ ਤਰੀਕੇ ਨਾਲ ਕੋ ਗਲੋਵਾਂ ਦੇ ਵਿੱਚ ਕੋ ਫਾਲਟ ਆ ਸਕਦਾ ਹੈ ਕਿਸੇ ਨਾ ਕਿਸੇ ਲੱੜਦਾ ਕੋ ਬੰਦਾ ਨਹੀਂ ਵੇਖਦਾ ਕਿਸੇ ਦਾ ਡੈਕਟ ਉਸ ਤਰੀਕੇ ਨਾਲ ਫਸਾ ਦਿੰਦੇ ਨੇ ਤਾਂ ਹਰੇਕ ਬੰਦੇ ਨੂੰ ਹਰੇਕ ਦੁਕਾਨਦਾਰ ਨੂੰ ਥੋੜਾ ਵੇਖ ਕੇ ਦੇਖਭਾਲ ਕਰਕੇ ਖਿਆਲ ਪਸਾਨਣਾ ਚਾਹੀਦਾ ਇਹ ਮਾਦਰਾਨ ਦੇ ਵਰਤਾਂ ਦਾ ਕੰਮ ਹੈ ਉਹ ਕੋ ਮੰਦੇ ਪੀਸਾ ਬਸਾ ਵੀ ਮਾਰੋ ਮਗਾਂਦੇ ਨੂੰ ਪੀਸਾ ਬਸਾ ਨਾ ਮੰਗਾਂ ਜੀ ਜਿਹੜੇ ਹੁਣ ਇੰਨੇ ਲੋਕ ਬਿਮਾਰ ਹੋਏ ਹਨ ਗੈਲੀ ਤੋਂ ਹੀ ਹੈ ਨਾ ਕਿਤੇ ਨਾ ਕਿਤੇ ਗੈਲੀ ਸਾਰੋ ਕੇ ਇੱਕ ਦੁਕਾਨਦਾਰ ਕਨ ਉਤਨਾ ਸਾਰੇ ਜਲਾਲਾ ਪਉ ਨਹੀਂ ਸਾਰੇ ਪੰਜਾਬ ਨੂੰ ਪੈਂਦਾ ਜੀ ਇਹ ਜਦੋਂ ਫੇਸਬੁਕ ਤੇ ਖਬਰਾਂ ਚਲਦੀਆਂ ਨੇ ਆਟੋਮੈਟਿਕਲੀ ਜਲਾ ਗ੍ਰਾਹਕਾਂ ਦੇ ਮਨ ਦੇ ਵਿੱਚ ਪੇਦਵਾ ਹੋ ਜਾਂਦਾ 판 ਕਿ ਆਟਾ ਦੀ ਕੀ ਫਾਲਟ ਹੈ ਜੀ ਬੰਦੇ ਕਰਨ ਸਾਰੇ ਦੁਕਾਨਦਾਰੀ ਜਕਰ ਦੇ ਵਿੱਚ ਜੇ ਫਕਰ ਚ ਆ ਜਾਂਦੇ ਨੇ ਪਰ ਅਸੀਂ ਹਰੇਕ ਦੁਕਾਨਦਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੇਦਾਂ ਵੀ ਤੁਸੀਂ ਆਟਾ ਪਸਾਉਂਦੇ ਹੋ ਇਹਨੂੰ ਸਾਫ਼ ਸੁਥਰਾ ਤਰੀਕੇ ਨਾਲ ਪਸਾਓ ਜੋ ਕੋਈ ਪ ਇਸ ਤਰੀਕਾ ਨਾਲ ਗੋਸ਼ਲੇ ਪੈਣਾ ਜਿਵੇਂ ਵੀ ਕਰਨਾ ਉਹਨੂੰ ਉਸ ਤਰੀਕੇ ਨਾਲ ਪੈਜੋ ਜੀ ਅਸੀਂ ਫਿਰ ਵੀ ਅਪੀਲ ਕਰਦਾ ਸਾਰੇ ਦੁਕਾਨਦਾਰਾਂ ਨੂੰ ਬਈਆ ਸਾਫ ਸੁਥਰੀ ਹਰੇਕ ਜੀ ਸਾਫ ਸੁਥਰੀ ਵੇਚੋ ਖਾਲੀ ਆਟਾ ਨਹੀਂਗਾ ਚਾਹ ਕੋ ਦੇਸੀ ਕੋਈ ਚਾਹ ਕੋ ਹਲਦੀ ਮਰਦਮ ਸਾਲਾ ਚ ਕੋਈ ਵੀ ਆਟਾ ਹੈ ਚੀਜ਼ੋ ਵੇਚੋ ਜਿਹੜੀ ਤੁਸੀਂ ਘਰ ਖਾਂਦੇ ਹੋ ਥੈਂਕ ਯੂ ਸਰ ਹਾਂ ਜੀ ਜੀ ਪ੍ਰਧਾਨ ਸ਼ਹਿਰ ਵਿੱਚ ਜਿਹੜਾ ਇਹ ਮਸਲਾ ਸਾਹਮਣੇ ਆਇਆ ਹੈ ਕਿ ਆਟਾ ਲੜੌਆਂ ਦਾ ਆਟਾ ਖਾ ਕੇ ਕਈ ਲੋਕ ਬਿਮਾਰ ਹੋਏ ਵੱਡੀ ਤਦਾਦ ਦੇ ਵਿੱਚ ਤੇ ਕੀ ਮਾਮਲਾ ਹੈ ਮੈਨੂੰ ਅੱਜ ਜਿਵੇਂ ਸਵਾ ਪਤਾ ਲੱਗਿਆ ਸਵੇਰੇ ਮੇਰਾ ਟੀ ਅਟੈਕ ਪਹਿਲਾ ਨਰਾਤਾ ਚੱਲਿਆ ਮਾਤਾ ਰਾਣੀ ਦਾ ਤੇ ਲੋਕੀ ਆਟਾ ਹੀ ਖਾਂਦੇ ਨੇ ਕੋਈ ਟਿੱਕੀਆਂ ਖਾਂਦੇ ਕੋਈ ਪਕੌੜੇ ਖਾਂਦਾ ਜਿਵੇਂ ਕੰਪਲੀਟ ਮੈਨੂੰ ਸਿਹਰੇ ਪਤਾ ਲੱਗੀ ਰਾਤੀ ਦਾ ਨਹੀਂ ਮੈਨੂੰ ਨਹੀਂ ਪਤਾ ਲੱਗੀ ਨਾ ਹੀ ਮੈਂ ਤੁਹਾਡਾ ਸੋਸ਼ਲ ਮੀਡੀਆ ਵੇਖਿਆ ਮੈਂ ਸਾਲ ਮਾਂ ਚਲੀਸੇ ਤੇ ਮੇਰਾ ਮੋਬਾਈਲ ਆਫ ਹੁੰਦਾ ਫਿਰ ਪ੍ਰਧਾਨ ਜੀ ਦਾ ਫੋਨ ਆ ਬਈ ਆ ਮਸਲਾ ਬਣ ਗਿਆ ਮੈਂ ਬਹੁਤ ਮਾੜੀ ਗੱਲ ਹੈ ਬਈ ਆਪਾਂ ਇੱਕ ਧਾਰਮਿਕ ਮੁੱਦੇ ਤੇ ਆਪਾਂ ਆਟਾ ਵੇਚਣਾ ਤੇ ਆਪਾਂ ਉਹ ਵੀ ਡੁਪਲੀਕੇਟ ਆਪਣੇ ਕਿਸੇ ਨਾ ਕਿਸੇ ਬੰਦੇ ਨੇ ਉਹ ਡੁਪਲੀਕੇਟ ਵੇਚਿਆ ਜਿੰਦੇ ਨਾਲ ਮਿਲਾਵਟ ਹੋ ਗਿਆ ਲੋਕਾਂ ਨੂੰ ਪਰੇਸ਼ਾਨੀਆਂ ਆਈ ਕਿਸੇ ਨੂੰ ਉਲਟੀਆਂ ਤੇ ਮੈਂ ਤਾਂ ਪਹਿਲਾਂ ਨੂੰ ਇਹ ਅਪੀਲ ਕੀਤੀ ਜਲਾਲਾਬਾਦ ਦੇ ਵਿੱਚ ਜਿਹੜਾ ਉਲਟੀਆਂ ਟਟੀਆਂ ਲੱਗੀਆਂ ਆਟਾ ਦਾ ਸਪਲਾਈ ਹੋ ਹੀ ਚੁੱਕਿਆ ਸਾਰਾ ਪਹਿਲਾਂ ਇਹ ਆਟਾ ਵਾਪਸ ਕਰਾਇਆ ਜਾਵੇ ਬਾਕੀ ਮਸਲਾ ਜਿਹੜਾ ਹੈਗਾ ਜਿੰਨੇ ਵੇਚਿਆ ਉਸ ਬਾਅਦ ਆਪਾਂ ਗੱਲ ਕਰਨੇ ਆ ਨਾ ਕਿ ਕਿਹੜੇ ਬੰਦੇ ਨੇ ਡੁਪਲੀਕੇਟ ਵੇਚਿਆ ਉਹਦਾ ਮਸਲਾ ਹਲਤਾ ਬਾਅਦ ਕਰਨੇ ਆ ਪਹਿਲਾਂ ਜਿਹੜਾ ਹੋਣਾ ਆਟਾ ਬਜ਼ਾਰਾਂ ਦੇ ਵਿੱਚ ਪਿਆ ਉਹ ਹੀ ਆਟਾ ਅੱਜ ਫਿਰ ਸਪਲਾਈ ਹੋਵੇਗਾ ਲੋਕੀ ਖਾਵਣਗੇ ਟਟੀਆਂ ਉਲਟੀਆਂ ਫਿਰ ਲੱਗਣਗੀਆਂ ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਆਪਾਂ ਭਾਵੇਂ ਜਿਹੜੀ ਮਰਜੀ ਦੁਕਾਨ ਹੈ ਤੁਸੀਂ ਇੱਕ ਵਾਰੀ ਆਟਾ ਨਾ ਖਰੀਦੋ ਦਲਾਲਾਬਾਦ ਦੇ ਵਿੱਚ ਕਿਤੇ ਬਿਮਾਰ ਨਾ ਹੋ ਜਾਈਓ ਕਿਉਂਕਿ ਆਪਾਂ ਨੂੰ ਪਤਾ ਲੱਗਿਆ 60 70 ਬੰਦਾ ਬਿਮਾਰ ਹੋ ਗਿਆ ਉਲਟੀਆਂ ਲੱਗੀਆਂ ਕਿਸ ਨੂੰ ਟਟੀਆਂ ਲੱਗੀਆਂ ਕੋਈ ਹਸਪੀਟਲ ਤੇ ਇੱਥੇ ਐਮਕੀ ਦੇ ਕੋਲ ਪਿਆ ਕੋਈ ਸਿਵਲ ਹਸਪੀਟਲ ਪਿਆ ਅਸੀਂ ਆਦੇ ਸ਼ਹਿਰ ਵਾਸੀਆਂ ਦੀ ਸੁੱਖ ਸ਼ਾਂਤੀ ਬਖਸ਼ਨੀ ਔਰ ਕਿਸੇ ਨੇ ਜਿੰਨੇ ਵੀ ਡੁਪਲੀਕੇਟ ਵੇਚਿਆ ਉਹਨੂੰ ਆਪਾਂ ਸਜ਼ਾ ਵੀ ਦਿਵਾਵਾਂਗੇ ਪਰ ਇੱਕ ਵਾਰੀ ਇੱਕ ਦੇ ਨਾਂ ਤੇ ਮਿਲਾਵਟ ਤਾਂ ਹੋਈ ਹੈ ਨਾ ਜੀ ਮੈਂ ਕਹਿੰਦਾ ਬਿਲਕੁਲ ਹੋਈ ਹੈ ਧਰਮ ਦੇ ਨਾਂ ਤੇ ਮਿਲਾਵਟ ਹੋਈ ਹੈ ਕਿਸੇ ਨੇ ਕਿਸੇ ਨੇ ਕੀਤੀ ਕਿਸੇ ਨੇ ਕਿਸੇ ਦੁਕਾਨਦਾਰ ਦੀ ਗਲਤੀ ਹੈਗੀ ਏ ਕੋਈ ਨਾ ਕੋਈ ਹੋਲਸੇਲਰ ਹੈਗਾ ਮੈਂ ਉਹਦੇ ਮੈਂ ਗਲਤ ਕੰਮ ਦੇ ਨਾਮ ਨਹੀਂ ਖਿਲੋਂਦਾ ਪਰ ਮੈਂ ਪੂਰੀ ਗੁਵਾਰੀ ਕਰਾਵਾਂਗਾ ਜਿਨ੍ਹਾਂ ਨੇ ਡੁਪਲੀਕੇਟ ਜਾਂ ਪੁਰਾਣਾ ਦੜੋਆਂ ਦਾ ਆਟਾ ਵੇਚਿਆ ਹੈ ਮੇਰੇ ਸ਼ਹਿਰ ਵਾਸੀਆਂ ਨੂੰ ਨੁਕਸਾਨ ਪਹੁੰਚਾਇਆ ਸੀ ਦੇ ਨਾਲ ਉਹ ਨੂੰ ਸਖਤ ਸਖਤ ਸਜ਼ਾ ਮੈਂ ਦਿਵਾਵਾਂਗਾ ਬਾਕੀ ਦੀ ਗੱਲ ਜਿਹੜਾ ਹੁਣ ਬਾਜ਼ਾਰ 'ਚ ਪਿਆ ਹੈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਕਿੰਨੇ ਹੋਲਸੇਲਰ ਨੇ ਇੱਥੇ ਟੋਟਲ 5 ਹੋਲਸੇਲਰ ਨੇ 5 ਹੋਲਸੇਲਰਾਂ ਦੇ ਪੰਜਾ ਹੋਲਸਲਾਂ ਦੀ ਅਪ ਕਰਾਂ ਗੁਵਾਰੀ ਕਿੰਨੇ ਕਿੰਨੇ ਕਿੱਥੇ ਕਿੱਧਰ ਸਪਲਾਈਅਰ ਕੌਣ ਹੈ ਇਹਨਾਂ ਪੰਜੇ ਆਦੀ ਦੁਕਾਨਾਂ ਦੇ ਜਿਵੇਂ ਆਪਦੇ ਸੁਭਾਗ ਨਾਲ ਵੇਚ ਕੇ ਜਾਂਦੇ ਨੇ ਦੁਕਾਨਾਂ ਦੇ ਦੇ ਜਾਂਦੇ ਨੇ ਯਾਰ ਆਟਾ ਮੇਰੇ ਕੋਲ ਪੰਜਿਆਂ ਨੂੰ ਸਪਲਾਈ ਕੌਣ ਕਰਦਾ ਉਹ ਕੋਈ ਅੰਬਰਸਰਦ ਹੋਣਾ ਮੈਨੂੰ ਉਹਦੇ ਬਾਰੇ ਨਹੀਂ ਪਤਾ ਇਹ ਇਹ ਦੱਸ ਸਕਦੇ ਨੇ ਹੋਲ سیلਰ ਜਿਨ੍ਹਾਂ ਨੇ ਕਿੱਥੋਂ ਕਿੱਥੋਂ ਲਿਆ ਮੈਨੂੰ ਨਹੀਂ ਇਸ ਬਾਰੇ ਨਹੀਂ ਪਤਾ ਇਹਨਾਂ ਅੰਬਰਸਰਦ ਹੋਰ ਲਿਆ ਕਿੱਥੋਂ ਲਿਆ ਇਹ ਤਾਂ ਇਹ ਇਹ ਦੱਸਣਗੇ ਨੇ ਅਸੀਂ ਕਿੱਥੋਂ ਆਟਾ ਲਿਆ ਕਿੱਥੋਂ ਢੜਾਉ ਲੈਣੇ ਤੇ ਕਿੱਥੋਂ ਪੁਆਇਆ ਹੁਣ ਕਈ ਵੀ ਹੁੰਦਾ ਕਿਸੇ ਢੜਾਉ ਪਿਛਲੀ ਹੁਰੀ ਵਧ ਗਿਆ ਉਹ ਪਿਛਲੀ ਵਾਰ ਕਹਦੇ ਅਗਲੀ ਵਾਰ ਇਹ ਵੇਚਣ ਦੇ ਨਾਂ ਦੇ ਪ੍ਰੋਫਿਟ ਵਿੱਚ ਇਹ ਨਹੀਂ ਵੇਖਦੇ ਲੋਕਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਰਵਾਨਗੀ ਇਹ ਵੀ ਪਤਾ ਲੱਗਿਆ ਕਿ 55 ਰੁਪਏ ਕਿਲੋ ਹੋਲਸੇਲ ਦਾ ਰੇਟ ਹੈ ਲੇਕਿਨ 45 ਰੁਪਏ ਕਿਲੋ ਵਿੱਚ ਆ ਤੇ ਫਿਰ ਇਹ ਤਾਂ ਯਾਰ ਸ਼ੋਰ ਹੁੰਦਾ ਵੀ ਇਹ ਡੁਪਲੀਕੇਟ ਹੈ ਰੋਲਾ ਹੀ ਕੋਣੀ ਹੈਗਾ ਤੇ ਮੈਂ ਤਾਂ ਇਹ ਕਹਿੰਦਾ ਤੁਸੀਂ ਧਰਮ ਦੇ ਨਾਂ ਤੇ ਜਾਂ ਧਰਮ ਪਰ ਨਾ ਹੋਵੇ ਜਿਹੜੀ ਚੀਜ਼ ਅਸੀਂ ਖਾਣੀ ਵੀ ਨਹੀਂ ਹੈ ਉਹ ਸ਼ੋਧ ਦੇ ਬੱਲੇ ਵੇਚੋ ਤੁਸੀਂ ਚਾਹ ਵੀ ਮਹਿੰਗੀ ਵੇਚੋ ਜਿਹਨੇ ਖਾਣੀ ਹੈ ਮਹਿੰਗੀ ਲੱਲੇ ਦਾ ਤੁਸੀਂ ਡੁਬਲੀ ਕਰ ਦੇਖਦੇ ਕਿਉਂ ਹੋ ਜੀ ਨਹੀਂ ਹੁਣ ਕੀ ਐਕਸ਼ਨ ਕੀਤਾ ਜਾ ਰਿਹਾ ਮੈਂ ਕਹਿੰਦਾ ਸਖਤ ਤੋਂ ਸਖਤ ਵਪਾਰ ਮੰਡੋਂ ਮਨੋ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀ ਨੂੰ ਕਹਿੰਨਾ ਕੋਈ ਜਲਾਲਾਬਾਦ ਕਿਸੇ ਦੁਕਾਨ ਤੋਂ ਆਟਾ ਨਾ ਖਰੀਦੇ ਤੇ ਜਿੰਨੇ ਪਕੌੜੇ ਲਈ ਖੜੇ ਨੇ ਹੋਲਸੇਲਰਾਂ ਨੂੰ ਵੀ ਕਹਿਣਾ ਵੀ ਜਿੰਨਾ ਆਟਾ ਤੁਸੀਂ ਸਪਲਾਈ ਕੀਤਾ ਦੁਕਾਨਾਂ ਦੇ ਵਿੱਚ ਉਹ ਸਾਰਾ ਵਾਪਸ ਮੰਗਾਓ ਪਹਿਲਾਂ ਤਾਂ ਆਪਾਂ ਰੋਕੀਏ ਜਿਹੜੀ ਦਵਾ ਰਾ ਕਿਦੋਂ ਟਟੀਆਂ ਉਲਟੀਆਂ ਨਾ ਲੱਗਣ। ਦੂਜਾ ਮਸਲਾ ਹਲ ਦਾ ਜਿਹੜਾ ਕੱਲ ਹੋਇਆ ਉਹਦਾ ਬਰਤ ਬਾਅਦ ਆਪਾਂ ਕਾਰਵਾਈ ਕਰਨੀ ਹੈ ਜਿਹੜੀ ਕਰਨੀ ਹੈ। ਜੀ ਪ੍ਰਧਾਨ ਜੀ ਇਤਿਹਾਸ ਦੇ ਵਿੱਚ 50 ਸਾਲਾਂ ਦੇ ਵਿੱਚ ਪੀਤੇ ਇਸ ਤਰ੍ਹਾਂ ਦੀ ਦਿੱਕਤ ਆਈ ਹੋਵੇ ਆਟਾ ਖਾ ਕੇ ਜਿਹੜਾ ਇੰਨੀ ਵੱਡੀ ਤਦਾਦ ਦੇ ਵਿੱਚ ਲੋਕ ਬਿਮਾਰ ਹੋ ਗਏ। ਇਹੋ ਦਰਾਨਗੀ ਹੈ ਇਹ ਇਹੋ ਦਰਾਨਗੀ ਵੀ ਪਹਿਲੀ ਵਾਰੀ ਪ੍ਰੋਬਲਮ ਆਈ ਹੈ। ਆਈ ਕਿੱਥੋਂ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਜੋ ਪ੍ਰੋਬਲਮ ਆਈ ਹੈ ਇਹ ਅਸੀਂ ਪਹਿਲਾਂ ਹੀ ਸ਼ਹਿਰ ਦੇ ਵਿੱਚ ਇਹ ਕਹਤਾ ਹੈ ਵੀ ਆਟਾ ਬੰਦ ਕਰੋ। ਅੱਜ ਆਟਾ ਕੋਈ ਨਹੀਂ ਵੇਚੇਗਾ ਸਾਰਿਆਂ ਅਸੀਂ ਮਨਿਆਦੀ ਕਰਾ ਦਿੱਤੀ ਹੈ ਵੀ ਅੱਜ ਤੋਂ ਬਾਅਦ ਆਟਾ ਕੋਈ ਨਾ ਖਾਵੇ ਕੋਈ ਬਾਜ਼ਾਰ ਤੋਂ ਨਾ ਖਰੀਦੇ। ਹੋਨੇ ਜੀ ਸਾਹਮਣੇ ਆ ਰਹੀ ਹੈ 55 ਰੁਪਏ ਹੋਲਸੇਲ ਦਾ ਰੇਟ ਹੈ ਤੇ 45 ਰੁਪਏ ਲੈ ਕੇ ਲੋਕਾਂ ਨੇ ਅਟਕੀਆਂ ਲਾਈਆਂ। ਕੀ ਤੁਹਾਨੂੰ ਇਹ ਪਹਿਲਾਂ ਨਹੀਂ ਪਤਾ ਲੱਗਿਆ ਵੀ ਇਹ ਹੋਲਸੇਲ ਰੇਟ ਨਾਲ ਵਸਤਾ ਵੇਚੀ ਜਾਂਦਾ ਹੈ। ਇਹ 5 ਵਿੱਚ ਹੋਲਸੇਲ ਰੇਟ ਤੇ 5 ਇੱਥੇ ਦੁਕਾਨਦਾਰ ਹੋਲਸੇਲਰ ਨੇ ਉਹਨਾਂ ਦੇ ਵਿੱਚੋਂ ਕੋਈ ਤਾਂ ਵੇਚ ਰਿਹਾ ਹਾਏ ਕੋਈ ਵੇਚ ਰਿਹਾ ਹੋਵੇਗਾ ਵੀ ਕੀ ਪਤਾ ਕਿਵੇਂ ਕੰਪੀਟੀਸ਼ਨ 'ਚ ਵੇਚ ਰਿਹਾ ਇੱਕ ਦੂਜੇ 'ਤੇ ਪੱਲੋ ਪਾ ਕੇ ਵੇਚ ਰਿਹਾ ਕਿਵੇਂ ਕੰਪੀਟੀਸ਼ਨ 'ਚ ਵੇਚ ਗਲਤ ਸੋਟਾ ਦੇ ਰਹੇ ਹੋ ਪਰ ਲੋਕਾਂ ਦੀ ਜ਼ਿੰਦਗੀ ਨਾਲ ਤਾਂ ਖਲਵਾੜ ਹੋ ਰਿਹਾ ਕੋਈ ਗੱਲ ਨਹੀਂ ਇਹਦੇ ਆਪਾਂ ਪੜਤਾਲ ਕਰਾਵਾਂਗੇ ਕੀ ਚੀਜ਼ ਹੈ ਕੀ ਪ੍ਰੋਬਲਮ ਆ ਰਹੀ ਹੈ ਉਹ ਕੋਈ ਗੱਲ ਨਹੀਂ ਇਹ ਆਪਾਂ ਅੱਜ ਤੋਂ ਮਸਲਤ ਬਾਦ ਪੜਤਾਲ ਕਰਾਣੇ ਆ ਪਰ ਚੀਜ਼ ਨਿੰਦਣੀ ਹੋ ਗਿਆ ਨਾ ਧਰਮ ਦੇ ਨਾਂ ਤੇ ਮਿਲਾਵਟ ਕਰਕੇ ਵੇਚ ਬਿਲਕੁਲ ਜੀ ਬਿਲਕੁਲ ਨਿੰਦਣੀ ਹੋ ਗਿਆ ਕੋਈ ਗੱਲ ਨਹੀਂ ਇਹਦਾ ਵੀ ਆਪਾਂ ਜਾਂਚ ਕਰਾਵਾਂਗੇ ਕੀ ਸ਼ਹਿਰ ਦੇ ਵਿੱਚ ਮਾਮਲਾ ਸਾਹਮਣੇ ਆਇਆ तकरीबन 100 ਤੋਂ 150 ਲੋਕ ਜਿਹੜੇ ਹੈ ਉਹ ਹੁਣ ਤੱਕ ਸਾਹਮਣੇ ਆ ਚੁੱਕੇ ਹੈ ਕਿ ਆਟਾ ਜੋ ਪਰਤਾਂ ਵਾਲਾ ਗੱਲ ਪਹਿਲਾਂ ਰੋੜਾ ਸੀ ਵਰਤਾਂ ਵਾਲਾ ਆਟਾ ਖਾਣ ਦੇ ਨਾਲ ਬਿਮਾਰ ਹੋਇਆ ਹੈ ਬਈ ਸੀਰੀਅਸ ਬਿਮਾਰੀ ਹੋਈ ਹੈ ਕੀ ਕਹਾਂ ਹਾਂ ਦੇਖੋ ਇਹ ਮੈਨੂੰ ਵੀ ਰਾਤ ਨੂੰ ਪਤਾ ਲੱਗਿਆ ਬਟ ਮੈਂ ਹੁਣ ਆਇਆ ਹਾਂ ਬਟ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹੋ ਜਿਹਾ ਹਸਾ ਹੋਣਾ ਨਹੀਂ ਚਾਹੀਦਾ ਖਾਸ ਤੌਰ ਤੇ ਜਦੋਂ ਐਡੇ ਸ਼ੁਭ ਦਿਹਾੜਾ ਹੋਵੇ ਪਰ ਇਹੋ ਜਿਹਾ ਕੰਮ ਹੋਵੇ ਜਿਨੇ ਵੀ ਕੋਈ ਇਹੋ ਜਿਹਾ ਗਲਤ ਕੰਮ ਕੀਤਾ ਹੈ ਪੂਰੀ ਜਿਮਮੇਰੀ ਹੋਈ ਲਊਗਾ ਔਰ ਉਹ ਜੇ ਕਾਰਵਾਈ ਵੀ ਪ੍ਰੋਪਰ ਹੋਗੀ ਮੇਰੀ ਡਿਪਾਰਟਮੈਂਟ ਨਾਲ ਗੱਲ ਹੋ ਗਈ ਹੈ ਬੜੀ ਜਲਦੀ ਹੋਵੇ ਜੇ ਡਿਪਾਰਟਮੈਂਟ ਦੇ ਕਾਰਵਾਈ ਕਰ ਦਿੰਗੇ ਜਿੰਨੇ ਆਪਾਂ ਚੈਕਿੰਗ ਕਰ ਲੈਨੇ ਜਿਨੇ ਜਿਨੇ ਗਲਤ ਕੰਮ ਕੀਤਾ ਜਿੱਥੋਂ ਆਇਆ ਚੇਨ ਚੱਲੀ ਹੈ ਔਰ ਜੇ ਖਾਨਪਿੰਚ ਕੋਈ ਲਿਆਦ ਨਹੀਂ ਹੋਣਾ ਚਾਹੀਦਾ ਯਾਹਾਂ ਦੇ ਸ਼ਹਿਰ ਦੇ ਕੋਈ ਚੀਜ਼ ਨਹੀਂ ਕੀਤੀ ਇਸ ਕਰਕੇ ਪ੍ਰੋਪਰ ਕਾਰਵਾਈ ਹੋਗੀ ਪ੍ਰੋਪਰ ਉਹਦਾ ਇਹ ਵੀ ਇਹ ਵੀ ਸਰ ਪਰ ਤਾਂ ਲੱਗਿਆ ਕਿ 55 ਰੁਪਏ ਹੋਲਸੇਲ ਦਾ ਰੇਟ ਹੈਗਾ ਔਰ ਸ਼ਹਿਰ ਦੇ ਵਿੱਚ 45 ਰੁਪਏ ਕਿਲੋ ਆਟਾ ਵਿਕ ਰਿਹਾ ਹੈ ਹਾਂ ਬਈ ਕੋਈ ਨਾ ਕੋਈ ਤਾਂ ਗਲਤ ਕੰਮ ਹੋਇਆ ਹੀ ਹੈ ਹਰਦੀ ਜ਼ਿੰਮੇਵਾਰੀ ਉਹੀ ਲਊਗਾ ਜਿਨੇ ਗਲਤ ਕੰਮ ਕਰਿਆ ਹੈ ਇਹੋ ਜਿਹੇ ਕੰਮ ਚ ਮੈਂ ਨਹੀਂ ਸਮਝਦਾ ਕੋਈ ਲਿਹਾਜ਼ ਹੋਣਾ ਚਾਹੀਦਾ ਪਰ ਆਪੋ ਜੀ ਕਾਰ ਵੀ ਹੋ ਧਰਮ ਧਰਮ ਦੇ ਨਾਂ ਤੇ ਮਲਾਵਟ ਹੋ ਰਹੀ ਬਿਲਕੁਲ ਧਰਮ ਦਾ ਚਲੋ ਸਾਡਾ ਹੈ ਹੀ ਅਸੀਂ ਮਾਤਾ ਰਾਨੀ ਦੀ ਕਿਰਪਾ ਨਾਲ ساری ਦੁਨੀਆ ਇਸ ਦਿਨ ਸੁਭ ਦਿਹਾੜੇ ਨੂੰ ਪੂਜਦੀ ਹੈ ਕਿਉਂਕਿ ਬਹੁਤ ਕਰਮ ਵਾਲੇ ਦਿਨ ਹੁੰਦੇ ਆ ਪਰ ਜੇ ਉਹ ਜੇ ਦੁਕਾਨਦਾਰ ਜਾਂ ਕੋਈ ਹੋਰ ਸੈਲਰ ਨੇ ਗਲਤ ਕੰਮ ਕੀਤਾ ਉਹਦਾ ਜ਼ਿੰਮੇਵਾਰ ਉਹੀ ਹੋਗਾ ਪਰ ਪ੍ਰੋਪਰ ਉਹਦੇ ਤੇ ਕਾਰਵਾਈ ਹੋਵੇ ਸਰ ਹਾਂ ਠੀਕ ਤੁਸੀਂ ਐਕਸ਼ਨ ਲੈ ਰਹੇ ਹੋ ਮੈਂ ਫੂਡ ਸੇਫਟੀ ਆਫਸਰਾਂ ਨਾਲ ਮੇਰੀ ਗੱਲ ਹੋ ਗਈ ਹੈ ਤੇ ਇਹਦੇ ਤੇ ਪ੍ਰੋਪਰ ਕਾਰਵਾਈ ਕਰੀ ਜੂਗੀ 100% ਠੀਕ ਹੈ ਥੈਂਕ ਯੂ ਨਹੀਂ ਆਈ ਹੈ ਤੁਹਾਡੇ ਕੋਲ ਪੇਸ਼ੈਂਟ ਆਏ ਅ ਕੱਲ ਦੁਪਹਿਰ ਤੋਂ ਬਾਅਦ ਕੁਝ ਪੇਸ਼ੈਂਟਸ ਆਣਾ ਸ਼ੁਰੂ ਹੋਏ ਜਿਨ੍ਹਾਂ ਨੂੰ ਚੱਕਰ ਸਿਰਦਰਦ ਘਬਰਾਹਟ ਤੇ ਉਲਟੀ ਦੇ ਨਾਲ ਜਿਹੜਾ ਪੇਸ਼ੈਂਟ ਸਿੰਟਮਸ ਲੈ ਕੇ ਆ ਰਹੇ ਸੀਗੇ ਜਦੋਂ ਸਾਰਾ ਵਰਕਅਪ ਕੀਤਾ ਗਿਆ ਦੇਖਿਆ ਗਿਆ ਉਹਨਾਂ ਦੀ ਹਿਸਟਰੀ ਲਈ ਗਈ ਇਹ ਦੇਖਿਆ ਗਿਆ ਕਿ ਉਹਨਾਂ ਨੇ ਨਵਰਾਤਰੀਆਂ ਦੇ ਵਿੱਚ ਵਰਤ ਵਾਲਾ ਖਾਣਾ ਖਾਧਾ ਚਾਹੇ ਕਿਸੇ ਨੇ ਕੋਈ ਆٹے ਦੀ ਰੋਟੀ ਖਾਧੀ ਜਾਂ ਚਾਵਲ ਖਾਧੇ ਉਹਦੇ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈ ਇਹ ਜਿਹੜਾ ਮੈਡੀਕਲ ਲੈਂਗੁਏਜ ਆਪਾਂ ਕਹਾਂਗੇ ਮਾਈਲਡ ਡਿਗਰੀ ਆਫ ਜਿਹੜਾ ਫੂਡ ਪੋਇਜ਼ਨਿੰਗ ਕਿਉਂਕਿ ਇਹਦੇ ਵਿੱਚ ਕਿਸੇ ਵੀ ਪੇਸ਼ੈਂਟ ਦੇ ਬੀਪੀ ਪਲਸ ਆਕਸੀਜਨ ਤੇ ਕੋਈ ਅਸਰ ਨਹੀਂ ਜ਼ਿਆਦਾ ਪਿਆ ਪੇਸ਼ੈਂਟ ਹਿਮੋਡਾਇਨਾਮਿਕਲੀ ਸਟੇਬਲ ਰਹੇ ਥੋੜੇ ਜੇ ਸ਼ੁਰੂਆਤੀ ਇਲਾਜ ਦੇ ਨਾਲ ਪੇਸ਼ੈਂਟ ਨੂੰ ਜਿਹੜਾ ਆਰਾਮ ਮਿਲ ਗਿਆ ਸਿੰਪਟਮ ਦੇ ਵਿੱਚ ਜਿਵੇਂ ਜਿਵੇਂ ਕਿਸੇ ਪੇਸ਼ੈਂਟ ਨੂੰ ਸਿੰਪਟਮਸ ਦੇ ਵਿੱਚ ਆਰਾਮ ਮਿਲ ਰਿਹਾ ਉਵੇਂ-ਉਵੇਂ ਆਪਾਂ ਉਹਨਾਂ ਨੂੰ ਡਿਸਚਾਰਜ ਕਰੀ ਜਾ ਰਹੇ ਹਾਂ ਫਿਲਹਾਲ ਜਿੰਨੇ ਵੀ ਪੇਸ਼ੈਂਟ ਆਪਣੇ ਕੋਲ ਆਏ ਹੈ ਉਹਦੇ ਵਿੱਚੋਂ ਕੋਈ ਵੀ ਗੰਭੀਰ ਸਥਿਤੀ ਦੇ ਵਿੱਚ ਨਹੀਂ ਹੈਗਾ ਸਾਰੇ ਸ਼ੁਰੂਆਤੀ ਤੇ ਜਿਹੜਾ ਮਿਨੀਮਮ ਇਲਾਜ ਸਿੰਪਟੋਮੈਟਿਕ ਟਰੀਟਮੈਂਟ ਦੇ ਨਾਲ ਠੀਕ ਹੋਇਆ ਹੈ ਸਰ ਨੰਬਰ ਆਫ ਪੇਸ਼ੈਂਟ ਕਿੰਨੇ ਰਹੇ ਨੰਬਰ ਆਫ ਪੇਸ਼ੈਂਟ ਕੱਲ ਦੁਪਹਿਰ ਤੋਂ ਅਪਰੋਕਸੀਮੇਟਲੀ 15 ਦੇ ਕਰੀਬ ਆਪਣੇ ਕੋਲ ਆਏ ਹਨ ਤੁਹਾਡੇ ਕੋਲ ਆਏ ਹਾਂਜੀ ਸਰ ਕਿੰਨੇ ਹੁਣ ਅਜੇ ਵੀ ਸੁਨਨ ਚ ਜੋ ਆ ਰਹੇ ਆ ਦੇਖੋ ਹਰ ਸ਼ਹਿਰ ਦੇ ਦੇਖੋ ਹਰ ਡਾਕਟਰ ਦੇ ਕੋਲ ਪੇਸ਼ੈਂਟਸ ਪਹੁੰਚੇ ਆ ਸੋ ਆਪਾਂ ਅਗਰ ਰਫ ਇੱਕ ਐਸਟੀਮੇਟ ਲਾਈਏ ਜੋ ਮਾਰਕੀਟ ਜੋ ਸੁਣਨ ਤੋਂ ਆ ਰਿਹਾ ਹੈ ਤੇ ਆਪਾਂ ਕਹਿ ਸਕਦੇ ਆ 100 ਸਵਾ 100 ਮਰੀਜ਼ ਹੋ ਸਕਦਾ ਹੈ ਜੀ ਸਰ ਹੁਣ ਤੁਹਾਡੇ ਕੋਲ ਅੰਡਰ ਟਰੀਟਮੈਂਟ ਕਿੰਨੇ ਆ ਅੰਡਰ ਟਰੀਟਮੈਂਟ ਸਰ ਇਸ ਟਾਈਮ ਆਪਣੇ ਕੋਲ 15 ਪੇਸ਼ੈਂਟਸ ਅਗੇ ਆ ਜੀ 15 ਹਾਂ ਜੀ ਸਰ ਕੌਂਸ਼ੀਅਸ ਨੇ ਸਾਰੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਇਮੋਡਾਇਨਮਿਕਲੀ ਇਨਸਟੈਬਿਲਟੀ ਨਹੀਂ ਮਤਲਬ ਸਾਰਿਆਂ ਦਾ ਬੀਪੀ ਪਲਸ ਆਕਸੀਜਨ ਨੋਰਮਲ ਹੈ ਸਾਰੇ ਹੋਸਟਸ ਹੈ ਖਾਪੀ ਰਹੇ ਹੈ ਸਾਰਿਆਂ ਨੂੰ ਖਾਣਾ ਪਚ ਰਿਹਾ ਹੈ ਹੋਰ 2 ਘੰਟੇ ਦੇ ਵਿੱਚ ਸਾਡਾ ਪਲਾਨ ਹੈ ਸਾਰਿਆਂ ਨੂੰ ਹੌਲੀ ਹੌਲੀ ਕਰਕੇ ਡਿਸਚਾਰਜ ਕਰਨ ਦਾ ਠੀਕ ਥੈਂਕ ਯੂ ਥੈਂਕ ਯੂ ਕਿ ਕੀ ਪ੍ਰੋਬਲਮ ਆਈ ਹੈ ਜਿਹੜਾ ਕਹਿ ਰਿਹਾ ਹੈ ਕਿ ਕਾਫੀ ਲੋਕਾਂ ਨੂੰ ਫੂਡ ਪੋਇਜ਼ਨਿੰਗ ਹੋਈ ਹੈ ਲਾਸਟ ਈਵਨਿੰਗ ਮਤਲਬ ਕੁਝ ਕੇਸਿਸ ਆਏ ਆ ਜਿਹੜੇ ਸਸਪੈਕਟਡ ਫੂਡ ਪੌਇਜ਼ਨਿੰਗ ਹੈ ਬਟ ਫੂਡ ਪੌਇਜ਼ਨਿੰਗ ਦੇ ਵਿੱਚ ਪਾਰਟਿਕੂਲਰ ਉਹਨਾਂ ਦੀ ਹਿਸਟਰੀ ਇਹੀ ਹੈ ਕਿ ਉਹਨਾਂ ਨੇ ਵਰਤ ਵਾਲਾ ਖਾਣਾ ਖਾਇਆ ਸੀ ਮਤਲਬ ਵੈਦਰ ਉਹ ਇਨ ਦਾ ਫਾਰਮ ਆਫ ਉਹਨਾਂ ਨੇ ਆਟਾ ਜਾਂ ਚਾਵਲ ਚਾਰੋਂ ਤਿੰਨੋ ਚਾਰੋਂ ਪੇਸ਼ੈਂਟ ਦੀ ਕੰਪਲੇਨਟ ਵੀ ਕੀਤੀ ਹੈ ਔਰ ਜਿਹੜੇ ਸਿੰਪਟਮ ਸੀ ਕਿ ਘਾਰ ਤੋਂ ਦੋ ਦੋ ਤਿੰਨ ਤਿੰਨ ਘੰਟੇ ਤੋਂ ਵੋਮਟ ਪ੍ਰਿਵ ਦਾਈ ਕੋ ਐਂਡ ਇਨ ਦਾ ਬਰਾਟ ਸਟਾਰਟਿੰਗ ਦੇ ਨਾਲ ਪੇਸ਼ੈਂਟ ਰੱਖ ਦਿੱਤੇ ਹਨ ਉਹਨਾਂ ਕੰਡੀਸ਼ਨ ਕਿਦਾਂ ਦੀ ਉਹਨਾਂ ਨੂੰ ਨਹੀਂ ਪ੍ਰੈਜ਼ੈਂਟਲੀ ਮੋਸਟ ਆਫ them ਆਰ ਵੈਰੀ ਸਟੇਬਲ ਤਾਂ ਇੱਕ ਪੇਸ਼ੈਂਟ अर्ਲੀ ਮਾਰਨਿੰਗ ਆਇਆ ਸਟਿਲ ਅੰਡਰ ਟ੍ਰੀਟਮੈਂਟ ਹੈ ਲੈਟਸ ਸੀ ਟੌਕ ਕਰਦੇ ਹਾਂ ਥੈਂਕ ਯੂ ਕੀ ਕਹਿਣਾ ਚਾਹੋਗੇ ਜੋ ਇਹ ਮਸਲਾ ਸਾਹਮਣੇ ਆਇਆ ਸਭ ਤੋਂ ਪਹਿਲਾਂ ਤਾਂ ਬਹੁਤ ਮਾੜੀ ਘਟਨਾ ਹੋਈ ਹੈ ਕੱਲ ਜਦੋਂ ਵਰਤ ਵਾਲਾ ਆਟਾ ਜਿੰਨੇ ਜਿੰਨੇ ਯੂਜ਼ ਕਰ ਰਹੇ ਆ ਕਈਆਂ ਨੂੰ ਵਾਮਟਿੰਗ ਕਈਆਂ ਨੂੰ ਹਸਪੀਟਲਾਈਜ਼ ਕਰਨਾ ਪਿਆ ਰਾਤ ਬੜੀ ਲੇਟ ਦੀ ਗੱਲ ਹੈ ਬਟ ਪ੍ਰਸ਼ਾਸਨ ਨੇ ਸਾਰੀ ਆਦਾ ਚੈਕਿੰਗ ਸ਼ੁਰੂ ਕਰਤੀ ਹੈ ਜਿਹੜਾ ਜਿਹੜਾ ਕਿਸ ਨੇ ਗਲਤ ਕੰਮ ਕਰਿਆ ਉਹਦੇ ਤੇ ਪ੍ਰੋਪਰ ਕਾਰਵਾਈ ਹੋਏ। ਪਰ ਮੇਰੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜਾ ਵਰਤ ਵਾਲਾ ਆਟਾ ਤੁਸੀਂ ਅਜੇ ਤੱਕ ਯੂਜ਼ ਕਰ ਰਹੇ ਹੋ ਜਦ ਤੱਕ ਇਹ ਚੇਂਜ ਨਹੀਂ ਕਰਦੇ। ਮੈਂ ਸਾਰੇ ਹੋਰ ਫੈਕਟਰੀ ਨੂੰ ਆਲਰੇਡੀ ਕਹਿਤਾ ਸਾਡੇ ਕੋ ਫਾਰਮ ਮੰਡਲ ਦੇ ਪ੍ਰਧਾਨ ਨੇ ਉਹਨਾਂ ਨਾਲ ਮਿਲਿਆ ਤੇ ਵੀ ਕਰਾਤੀ ਵੀ ਆਟਾ ਇੱਕ ਵਾਰੀ ਸਾਰਾ ਚੇਂਜ ਕਰ ਦਿਓ ਤਾਂ ਕਿ ਕਿਸੇ ਹੋਰ ਨਵੇਂ ਪਰਿਵਾਰ ਨੂੰ ਕੋਈ ਦਿੱਕਤ ਨਾ ਆਵੇ। ਪਰ ਜਿੰਨੇ ਗਲਤ ਕੰਮ ਕਰਿਆ ਜਿਹਦੇ ਥਰੂ ਚੀਨ ਚੱਲੀ ਹੈ ਉਹਦੇ ਤੇ ਪ੍ਰੋਪਰ ਕਾਰਵਾਈ ਹੋਏ। ਸਰ ਤੁਸੀਂ ਇੱਥੇ ਪਹੁੰਚ ਗਏ ਹੋ ਪ੍ਰਸ਼ਾਸਨਿਕ ਅਧਿਕਾਰੀ ਵਾਲੀ ਤਾਂ ਹੀ ਨਹੀਂ ਆਏ ਜੀ। ਨਹੀਂ ਬਿਲਕੁਲ ਮੇ ਉਦੀ ਪ੍ਰੋਪਰ ਕਰ ਲੋ ਟੀਮ ਮਾਰ ਕੇ ਡੀਸੀ ਦਫ਼ਤਰ ਚੱਲ ਪਏ ਔਰ ਆ ਕੇ ਪ੍ਰੋਪਰ ਸਾਰੇ ਤੋਂ ਚੈਕਿੰਗ ਕਰਕੇ ਔਰ ਜਿੱਦਾ ਜਿੱਦਾ ਜ਼ਿੰਮੇਵਾਰੀ ਪੜਦੀ ਹੈ ਉਹ 100% ਮਲਾਵਟਖੋਰੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਮਲਾਵਟਖੋਰੀ ਹੈ ਹੋਰ ਹੈ ਕੀ ਹੈ ਇੱਕ ਆਕਰਵਾਸ ਅਸੀਂ ਖਦਮ ਦੇ ساری ਜ਼ਿੰਦਗੀ ਦੀ ਸਾਰ ਨਵਰਾਤੇ ਦਾ ਵਰਤ ਕਰਦੇ ਹਾਂ ਔਰ ਅੱਜ ਤੱਕ ਇਹੋ ਜਿਹੀ ਘਟਨਾ ਕਦੇ ਹੋਈ ਨਹੀਂ ਅੱਜ ਪਹਿਲੀ ਵਾਰ ਹੋਇਆ ਜੇ ਖਾਣੇ ਦੇ ਵਿੱਚ ਸਾਡਾ ਮਲਾਵਟ ਹੋ ਗਈ ਫਿਰ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ ਉਹ ਮਲਾਵਟ ਵਾਲੀ ਜਿਮਵਰੀ ਜਿੱਦੀ ਬਣੀਗੀ ਉਹ ਤੇ ਪ੍ਰੋਪਰ 100% ਹੈ। ਮਿਕਮਲ ਸਾਹਿਬ ਅਸੀਂ 90 ਰੁਪਏ ਕਿਲੋ ਹੋਲਸੇਲ ਰੇਟ ਹੈ ਤੇ ਸੱਟ 65 ਰੁਪਏ ਕਿਲੋ ਦੁਕਾਨਦਾਰ ਵੇਚ ਰਹੇ ਨੇ। ਮੈਂ ਦੁਕਾਨਦਾਰੀ ਦੱਸੂਗਾ ਵੀ ਕਿਹੜੇ ਭਾਅ ਤੇ ਕਿਵੇਂ ਕਿਹਨੂੰ ਲਿਆ ਕੇ ਕਿਹੜੀ ਮਲਾਵਟ ਕਰਕੇ ਉਹ ਵੇਚ ਰਹੇ ਆ ਜਿੱਦੇ ਜ਼ਿੰਮੇਵਾਰੀ ਹੋਊਗਾ ਲੱਗੂ ਆਪ ਨੂੰ। ਠੀਕ। ਥੈਂਕ ਯੂ ਸਰ। ਥੈਂਕ ਯੂ।